ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਅੱਜ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਣ ਜਾ ਰਿਹਾ, ਵੱਡੇ ਪੱਧਰ ਤੇ, ਵੱਡੇ ਲੈਵਲ ਤੇ ਅਹਿਮ ਖਬਰ ਕਿ ਜਿਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਰੋਂਗਟੇ ਖੜੇ ਹੋ ਜਾਣਗੇ, ਕਿਉਂਕਿ ਗੱਲ ਕਰਦੇ ਹਾਂ ਆਪਾਂ ਜੋ ਮੀਟਰਾਂ ਦੀ, ਜੋ ਮੀਟਰ ਲੱਗੇ ਹੋਏ ਆ, ਘਰੋਂ ਘਰੀ ਲੱਗੇ ਹੋਏ ਆ, ਕਿਉਂਕਿ ਅਮੀਰਾਂ ਦੇ ਵੀ ਲੱਗੇ ਆ, ਗਰੀਬਾਂ ਦੇ ਵੀ ਲੱਗੇ ਆ। ਜੇ ਗੱਲ ਕਰੀਏ ਹੁਣ ਸਰਕਾਰ ਇੱਕ ਨਵੇਂ ਪੱਧਰ ਤੇ ਉ- ਉਤਰ ਆਈ, ਕਿਉਂਕਿ ਦੇਖਿਆ ਜਾਵੇ ਪਹਿਲਾਂ ਤਾਂ ਕਿਸਾਨਾਂ ਤੋਂ ਜ਼ਮੀਨਾਂ ਦੇ ਮੋਰਚੇ ਮਾਰੀ ਜਾਂਦੀ ਆ, ਦੂਜਾ ਨੰਬਰ ਹੁਣ ਦੇਖਿਆ ਜਾਵੇ ਗਰੀਬਾਂ ਤੋਂ ਵੀ ਖੋਹੀ ਜਾਂਦੀ ਆ ਰੁਜ਼ਗਾਰ, ਰੁਜ਼ਗਾਰ ਹੀ ਆ। ਮੰਨ ਲਓ ਦੇਖਿਆ ਜਾਵੇ ਹੁਣ ਮੰਨ ਲਾ ਜਿਹੜਾ ਫੋਨ ਦੇ ਵਿੱਚ ਰੀਚਾਰਜ ਹੁੰਦਾ, ਬੰਦਾ ਉਹਦੇ ਬਿਨਾਂ ਤਾਂ ਸਾਰ ਲੈਂਦਾ ਲਗਭਗ। ਅਗਲਾ ਕਹਿੰਦਾ ਅੱਜ ਨਹੀਂ ਤਾਂ ਕੱਲ੍ਹ ਨੂੰ ਕਰਾ ਲਾਂਗੇ, ਕੱਲ੍ਹ ਨਹੀਂ ਤਾਂ ਪਰਸੋਂ ਕਰਾ ਲਾਂਗੇ। ਕਿਉਂਕਿ ਜੋ ਦੇਖਿਆ ਜਾਵੇ ਹੁਣ ਮੀਟਰ ਘਰੋਂ ਘਰੀ, ਕਿਉਂਕਿ ਨੈੱਟ ਵਾਲੇ ਲੱਗਦੇ ਜਾਂਦੇ ਆ, ਜਿੰਨਾ ਚਿਰ ਉਹਦੇ 'ਚ ਆਪਾਂ ਰੀਚਾਰਜ ਨਹੀਂ ਕਰਾਉਣਾ, ਓਨਾ ਚਿਰ ਲਾਈਟ ਨਹੀਂ ਆਉਂਦੀ। ਕਿਉਂਕਿ ਕਿਸੇ ਦੇ ਬਜ਼ੁਰਗ, ਕਿਸੇ ਦੇ ਪਸ਼ੂ, ਮੰਨ ਲਓ ਕਿਸੇ ਦੇ ਕੁੱਤੇ ਬਿੱਲੇ ਤੇ ਮੰਨ ਲਓ ਕਿਸੇ ਦੇ ਬੱਚੇ, ਠੀਕ ਆ, ਕਿਉਂਕਿ ਜਦੋਂ ਮੰਨ ਲਓ ਉਹ ਠੰਡੀ ਹਵਾ ਨਹੀਂ ਲੈ ਸਕਦੇ ਜਾਂ ਪੱਖੇ ਦੀ ਨਹੀਂ ਲੈ ਸਕਦੇ, ਗਰੀਬਾਂ ਦੇ ਕਿਹੜੇ ਕੂਲਰ ਹੁੰਦੇ ਆ ਜਾਂ ਏਸੀ, ਪੱਖੇ ਦੀ ਹਵਾ ਨਹੀਂ ਲੈ ਸਕਦੇ ਜਿਹਦੇ ਬੱਚੇ ਮੰਨ ਲਓ, ਕਿਉਂਕਿ ਇੱਕ ਟਾਈਮ ਕਿਸੇ ਗਰੀਬ ਕੋਲੇ ਹੁਣ ਦੇਖਦੇ ਆ ਦਾਲ ਨੂੰ ਪੈਸਾ ਨਹੀਂ ਹੁੰਦਾ, ਦਾਲ ਨੂੰ ਹਾਲਾਂਕਿ ਛੱਡ ਕਿਸੇ ਟਾਈਮ ਦੁੱਧ ਨੂੰ ਪੈਸਾ ਨਹੀਂ ਹੁੰਦਾ। ਹੁਣ ਗਰੀਬਾਂ ਦੀ ਕੰਡੀਸ਼ਨ ਦੇਖਦੇ ਹਾਂ ਆਪਾਂ, ਕਿਉਂਕਿ ਇਹਨਾਂ ਦੀ ਮੰਨ ਲਓ ਸਿਸਟਮ ਹੁੰਦਾ ਦਿਹਾੜੀ ਤੇ, ਕਿਉਂਕਿ ਮਜ਼ਦੂਰ ਦਾ ਸਿਸਟਮ ਹੁੰਦਾ ਦਿਹਾੜੀ ਤੇ, ਦਿਹਾੜੀ ਨਹੀਂ ਲੱਗੀ ਤਾਂ ਚਲੋ ਵੀ ਹੈ ਨਹੀਂ ਰਾਸ਼ਨ ਪਾਣੀ, ਦਿਹਾੜੀ ਲੱਗੀ ਜਾਂਦੀ ਆ ਤਾਂ ਰਾਸ਼ਨ ਪਾਣੀ ਹੈਗਾ। ਹੁਣ ਦੇਖਿਆ ਜਾਵੇ ਕਿਉਂਕਿ ਸਰਕਾਰ ਦੇ ਖਿਲਾਫ ਮਜ਼ਦੂਰ ਕਿਸਾਨ ਕਿਉਂਕਿ ਕਈ ਸ਼ਹਿਰਾਂ ਦੇ ਵਿੱਚ ਉੱਠ ਖੜੇ, ਵੈਸੇ ਤਾਂ ਧਰਨੇ ਲਾਈ ਜਾਂਦੇ ਹੈਗੇ ਵੀ ਸਾਨੂੰ ਇਹ ਮੀਟਰ ਨਹੀਂ ਚਾਹੀਦੇ। ਹੁਣ ਪੰਜਾਬੀਓ ਕਿੱਥੇ ਸੁੱਤੇ ਪਏ ਆ? ਜਾਗਰਤ ਹੋ ਜਾਓ ਤੁਸੀਂ ਜਾਗਰਤ, ਕਿਉਂਕਿ ਇਹ ਹੱਕ ਵੀ ਤੁਹਾਡੇ ਤੋਂ ਖੋਹਿਆ ਜਾਊਗਾ। ਇਹ ਅੱਜ ਨਹੀਂ ਤਾਂ ਕੱਲ੍ਹ ਇਹ ਸਰਕਾਰ ਇਹ ਮੀਟਰ ਲੈ ਕੇ ਲਈ ਆਊਗੀ, ਹਰ ਹੀਲੇ ਆਉਣਗੇ। ਕਿਉਂਕਿ ਇਹ ਗੱਲ ਨੂੰ ਮੈਂ ਸਾਬਤ ਕਰਦਾ, ਤੁਹਾਨੂੰ ਮੰਨਣੀ ਪਊਗੀ, ਕਿਉਂਕਿ ਇਹ ਸਾਬਤ ਕਰਦਾ ਮੈਂ ਗੱਲ ਨੂੰ। ਕਈ ਮੰਨ ਲਓ ਵੱਡੇ ਵੱਡੇ ਸ਼ਹਿਰਾਂ 'ਚ ਜਾਂ ਪਿੰਡਾਂ 'ਚ ਇਹ ਮੀਟਰ ਲੱਗ ਚੁੱਕੇ ਆ, ਕਈ ਸ਼ਹਿਰਾਂ ਦੇ ਵਿੱਚ ਤੇ ਕਈ ਪਿੰਡਾਂ ਦੇ ਵਿੱਚ ਇਹ ਮੀਟਰ ਲੱਗ ਚੁੱਕੇ ਹੈਗੇ। ਜੇ ਗੱਲ ਕਰੀਏ, ਥੋੜ੍ਹੀ ਰਿਕੁਐਸਟ ਕਰਦੇ ਹਾਂ ਆਪਾਂ, ਇੱਕ ਗੱਲ ਕਰਦੇ ਹਾਂ ਕਿਸਾਨਾਂ ਦੀ ਹੁਣ, ਕਿਉਂਕਿ ਕਿਸਾਨਾਂ ਤੋਂ ਵੀ ਪਹਿਲਾਂ ਸੈਂਟਰ ਤੋਂ ਚੱਲੀ ਸੀ ਸਰਕਾਰ, ਮੋਦੀ ਨੇ ਕਿਉਂਕਿ ਹੁਕਮ ਲਾਇਆ ਸੀ ਆ ਜ਼ਮੀਨਾਂ, ਕਿਉਂਕਿ ਲੈਂਡ ਪੂਲਿੰਗ ਨੂੰ ਲੈ ਕੇ ਜੋ ਚੱਲੀ ਜਾਂਦਾ ਸਿਲਸਿਲਾ ਵੀ ਅ, ਜ਼ਮੀਨਾਂ ਅਕਪੇਅਰ ਕਰਨ ਦੀਆਂ, ਕਿਉਂਕਿ ਜ਼ਮੀਨਾਂ ਅਕਪੇਅਰ ਕਰਨ ਦੀਆਂ ਸਿਲਸਿਲਾ ਚੱਲੀ ਜਾਂਦਾ। ਕਿਉਂਕਿ ਹੁਣ ਕਿਸਾਨਾਂ ਨੂੰ ਵੀ ਕਹਿਣਾ ਵੀ ਜਾਗਰਤ ਹੋ ਜਾਓ ਸਾਰੇ ਪਾਸੇ, ਸਾਰੀ ਜਨਤਾ ਨੂੰ ਕਹਿਣਾ, ਸਾਰੀ ਪਬਲਿਕ ਨੂੰ, ਸਾਰੇ ਪੰਜਾਬ ਨੂੰ ਕਹਿਣਾ ਜਾਗਰਤ ਹੋ ਜਾਓ, ਕਿਉਂਕਿ ਦੇਖਿਆ ਜਾਵੇ ਤਾਂ ਮੀਟਰਾਂ ਦੀ ਗੱਲ, ਦੂਜਾ ਨੰਬਰ ਜ਼ਮੀਨ ਦੀ ਗੱਲ, ਕਿਸੇ ਹਾਲਤ ਨਾਲ, ਕਿਉਂਕਿ ਜੋ ਭਗਵੰਤ ਮਾਨ ਸੀਐਮ ਆ, ਭਗਵੰਤ ਮਾਨ ਸੀਐਮ ਨੂੰ ਆਪਾਂ ਇੰਨਾ ਮਾੜਾ ਵੀ ਨਹੀਂ ਕਹਿੰਦੇ ਖੈਰ, ਕਿਉਂਕਿ ਦੇਖਿਆ ਜਾਵੇ ਹੁਣ ਭਗਵੰਤ ਮਾਨ ਸੀਐਮ ਨੇ ਇੱਕ ਸਿਆਸਤ ਖੇਡੀ ਆ, ਇੱਕ ਸਿਆਸਤ ਐ ਆ, ਇੱਕ ਗੱਲੋਂ ਚੰਗਾ ਵੀ ਕਰਿਆ ਜੋ ਨਸ਼ਿਆਂ ਖਿਲਾਫ, ਨਸ਼ਾ ਵਿਰੁੱਧ, ਨਸ਼ਾ ਘਟ ਗਿਆ ਪੰਜਾਬ ਦੇ ਵਿੱਚ, ਖਿੱਚ ਪੈ ਰਹੀ ਆ, ਹਾਲਾਂਕਿ ਖਤਮ ਨਹੀਂ ਹੋਇਆ, ਖਤਮ ਨਹੀਂ ਹੋਇਆ, ਐਂ ਕਹਿਣ ਜੋਗਰੇ ਨਹੀਂ ਵੀ ਨਸ਼ਾ ਪੰਜਾਬ ਚੋਂ ਖਤਮ ਹੋ ਗਿਆ, ਘਟ ਜ਼ਰੂਰ ਗਿਆ ਲਗਭਗ।
ਜੇ ਹੁਣ ਭਗਵੰਤ ਮਾਨ ਸੀਐਮ ਦੀ ਗੱਲ ਕਰੀਏ ਆਪਾਂ ਲਗਭਗ, ਕਿਉਂਕਿ ਭਗਵੰਤ ਮਾਨ ਸੀਐਮ ਨੇ ਇੱਕ ਸਿਆਸਤ ਖੇਡੀ ਆ, ਕਹਿੰਦਾ ਮੈਂ ਅਸਤੀਫਾ ਦੇਊਂਗਾ, ਅਸਤੀਫਾ ਦੇਊਂਗਾ ਕਹਿੰਦਾ, ਕਿਉਂਕਿ ਉਹਨੂੰ ਐ ਆ ਵੀ ਸਾਰਾ ਐਕਸ਼ਨ ਜਿਹੜਾ ਮੰਨ ਲਓ ਹੁਣ ਜ਼ਮੀਨਾਂ ਦੇ ਲੈ ਕੇ ਆਰਡਰ ਦੇਤੇ ਸੀਗੇ ਤੇ ਮੰਨ ਲਓ ਆਪਣੇ ਆ ਮੀਟਰਾਂ ਦੇ ਜੋ ਵੀ ਮੀਟਰ ਲੱਗਦੇ ਹੈਗੇ ਚਿੱਪ ਵਾਲੇ, ਮੰਨ ਲਓ ਨੈੱਟ ਵਾਲੇ, ਕਿਉਂਕਿ ਆਰਡਰ ਦੇਤੇ ਸੀ ਭਗਵੰਤ ਮਾਨ ਸੀਐਮ ਨੂੰ ਸਰਾਸਰ ਵੀ ਸਾਰੀ ਗੱਲ ਮੇਰੇ ਤੇ ਨਾ ਆਵੇ, ਵੀ ਮੇਰੇ ਤੇ ਨਾ ਆਵੇ। ਲਗਭਗ ਸਾਰੀ ਗੱਲ ਭਗਵੰਤ ਮਾਨ ਸੀਐਮ ਨੂੰ ਇਹ ਗੱਲ ਆ ਗਈ ਵੀ ਗੱਲ ਮੈਨੂੰ ਦੇਣੀ ਨਾ ਪੈ ਜੇ, ਕਿਉਂਕਿ ਤਾਂ ਅਸਤੀਫਾ ਦੇ ਰਿਹਾ। ਹੁਣ ਗੱਲ ਕਰਦੇ ਆਪਾਂ ਲਗਭਗ ਦਿੱਲੀ ਦੀ, ਕਿਉਂਕਿ ਦਿੱਲੀ ਸਰਕਾਰ ਨਹੀਂ ਚਲਾ ਸਕਦੀ, ਕਿਉਂਕਿ ਪੰਜਾਬ ਦੇ ਵਿੱਚ ਕੋਈ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨਾਲ ਹੀ ਰਲ ਜਾਂਦਾ, ਦਿੱਲੀ ਦੇ ਨਾਲ ਹੀ ਰਲ ਜਾਂਦਾ, ਕਿਉਂਕਿ ਦਿੱਲੀ ਬਾਹਰਲੇ ਬੰਦੇ ਹੁਣ ਜਿਹਨੂੰ ਮੰਨ ਲਓ ਉਹ ਮੰਨ ਲਾ ਅਹੁਦੇ ਤੇ ਦੇਣ ਜਾ ਰਿਹਾ, ਆਪਦੇ ਅਹੁਦੇ ਤੇ ਆਪ ਛੱਡਣ ਜਾ ਰਿਹਾ, ਜਿਹਨੂੰ ਮੰਨ ਲਓ ਅਹੁਦੇ ਤੇ ਚੜਾਉਣ ਜਾ ਰਿਹਾ, ਕਿਉਂਕਿ ਦਿੱਲੀ ਵਾਲੇ ਉਹ ਦਿੱਲੀ ਵਾਲੇ ਥੋੜੀ ਪੰਜਾਬ ਦੇ ਵਿੱਚ ਸਰਕਾਰ ਚਲਾਉਣਗੇ, ਦਿੱਲੀ ਆਪਦੀ ਹੀ ਕਰਦੀ ਆ। ਇੱਕ ਸਿੱਧੂ ਮੂਸੇ ਵਾਲੇ ਦਾ ਗਾਣਾ ਆਇਆ ਸੀ ਆ ਪਹਿਲਾਂ, ਕਈ ਵੀਡੀਓ 'ਚ ਵੀ ਮੈਂ ਦੁਹਰਾਇਆ, ਹੁਣ ਵੀ ਦੁਹਰਾਉਣਾ, ਕਿਉਂਕਿ ਜੋ ਪੰਜਾਬ ਆ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਗਾ, ਜਦੋਂ ਮੰਨ ਲਓ ਕਿਸੇ ਮੰਨ ਲਓ ਦੇਸ਼ ਨਾਲ ਲੜਾਈ ਲੱਗਦੀ ਆ, ਪਹਿਲਾਂ ਪੰਜਾਬ ਹੀ ਅੱਗੇ ਹੁੰਦਾ, ਕਿਉਂਕਿ ਜਦੋਂ ਸੈਂਟਰ ਸਰਕਾਰ 'ਚੋਂ ਹੁਕਮ ਆਇਆ ਸੀ ਜ਼ਮੀਨਾਂ ਖੋਹਣ ਦਾ ਪੰਜਾਬੀਓ, ਪਹਿਲਾਂ ਪੰਜਾਬ ਵਾਲਿਆਂ ਨੇ ਮੋਰਚੇ ਲਾਏ ਸੀ, ਧਰਨੇ ਲਾਏ ਸੀ ਉੱਥੇ ਜਾ ਕੇ, ਫੇਰ ਹਰਿਆਣਾ ਆਇਆ ਸੀ ਆ ਮਗਰ। ਹੁਣ ਗੱਲ ਕਰਦੇ ਹਾਂ ਆਪਾਂ ਉਹ ਪੰਜਾਬ ਦੀ, ਕਿਉਂਕਿ ਉਹ ਪੰਜਾਬ ਦੇ ਵਿੱਚ ਕਿਉਂਕਿ ਬਗਾਨੇ ਬੰਦੇ ਵੀ ਜਾਂ ਬਗਾਨੀ ਦਿੱਲੀ ਕਿਵੇਂ ਚਲਾਊਗੀ ਸਰਕਾਰ ਜਾਂ ਕਿਵੇਂ, ਕਿਉਂਕਿ ਜਿਹੜਾ ਆਪਣਾ ਮੁੱਖ ਮੰਤਰੀ ਹੁੰਦਾ ਪੰਜਾਬ ਦਾ, ਉਹ ਜਾ ਕੇ ਦਿੱਲੀ ਨਾਲ ਰਲ ਜਾਂਦਾ। ਕੋਈ ਮੰਨ ਲਓ ਪੈਸਾ ਵੱਟੇ, ਕੋਈ ਲਗਭਗ ਕਾਸੇ ਵੱਟੇ ਹੀ ਲਾ ਲਓ, ਕਿਉਂਕਿ ਦਿੱਲੀ ਦੇ ਨਾਲ ਹਰ ਹੀਲੇ ਰਲ ਹੀ ਜਾਂਦਾ। ਭਗਵੰਤ ਮਾਨ ਸੀਐਮ ਨੂੰ ਇੱਕ ਗੱਲ ਜ਼ਰੂਰ ਕਹਿਣਾ ਮੈਂ, ਕਿਉਂਕਿ ਸਾਰੇ ਪੰਜਾਬੀਆਂ ਨੂੰ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਪੰਜਾਬੀਓ, ਜਿੱਥੋਂ ਤੱਕ ਜਾਂਦੀ ਆ। ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਆਪਾਂ ਤਾਂ ਸੱਚ ਦੇ ਪਲੜੇ ਤੇ ਆ, ਕਿਉਂਕਿ ਸੱਚ ਕਹਿਣੋਂ ਹਟਦੇ ਨਹੀਂਗੇ, ਸਹੀ ਗੱਲ ਕਰਦੇ ਆ ਪੰਜਾਬੀਓ ਆਪਾਂ ਜਮਾ ਸਾਫ਼-ਸਾਫ਼। ਕੋਈ ਮਸਾਲੇ ਜਿਹੜੇ ਮਸਾਲੇ ਲਾਉਂਦੇ ਆ, ਜਿਵੇਂ ਹੁਣ ਸਾਊਥ ਫਿਲਮਾਂ ਲੋਕ ਟਾਈਮ ਕੱਢ ਲੈਂਦੇ ਆ ਤਿੰਨ ਤਿੰਨ ਘੰਟੇ, ਜਾਂ ਕੋਈ ਪੰਜਾਬ ਦੇ ਵਿੱਚ ਕੋਈ ਹੋਰ ਪੰਜਾਬੀ ਫਿਲਮ ਆ ਗਈ, ਹਾਂਜੀ ਚਲੋ ਜੀ ਸਿਨੇਮੇ 'ਚ ਜਾਂ ਫੋਨ ਤੇ ਇੰਨੇ ਇੰਨੇ ਟਾਈਮ। ਜਿਹੜੀ ਆਪਣੀ ਪੰਜ ਦਸ ਮਿੰਟਾਂ ਦੀ ਵੀਡੀਓ ਹੁੰਦੀ ਆ, ਜੋ ਮੰਨ ਲਾ ਚੰਗੀ ਪੰਜਾਬ ਦੇ ਪ੍ਰਤੀ, ਪੰਜਾਬ ਦੇ ਹੱਕਾਂ ਲਈ, ਮੰਨ ਲਓ ਪੰਜਾਬ ਦੀਆਂ ਮਾਵਾਂ ਲਈ, ਭੈਣਾਂ ਲਈ, ਪੰਜਾਬ ਦੇ ਪੁੱਤਾਂ ਲਈ, ਮੰਨ ਲਓ ਪੰਜਾਬ ਦੇ ਬਜ਼ੁਰਗਾਂ ਲਈ, ਸਾਰਿਆਂ ਲਈ, ਕਿਉਂਕਿ ਜੋ ਸਾਰਿਆਂ ਲਈ ਵੀਡੀਓ ਆ ਪੰਜ ਦਸ ਮਿੰਟਾਂ ਦੀ, ਉਹ ਵੀਡੀਓ ਨੂੰ ਤੁਸੀਂ ਦੇਖ ਨਹੀਂ ਸਕਦੇ, ਉਹ ਵੀਡੀਓ ਨੂੰ ਸ਼ੇਅਰ ਨਹੀਂ ਕਰ ਸਕਦੇ ਤੁਸੀਂ। ਮੈਂ ਹਾਲਾਂ ਤੱਕ ਫੇਰ ਕਹਿਣਾ ਪੰਜਾਬੀਓ ਜਾਗਰਤ ਹੋ ਜਾਓ। ਭਗਵੰਤ ਮਾਨ ਸੀਐਮ ਨੇ ਇੱਕ ਕੰਮ ਜ਼ਰੂਰ ਚੰਗਾ ਕਰਿਆ, ਫੇਰ ਕਹਿਣਾ ਮੈਂ ਵਾਰੀ-ਵਾਰੀ, ਕਿਉਂਕਿ ਜੋ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਨੱਥ ਪਾਈ ਆ, ਨਸ਼ੇ ਘਟ ਰਹੇ ਆ, ਇਹ ਗੱਲ ਮੰਨਣ ਯੋਗ ਆ। ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ, ਧੰਨਵਾਦ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤੱਕ ਜਾਂਦੀ ਆ ਪੰਜਾਬੀਓ, ਪੰਜਾਬੀ ਹੋਣ ਦੇ ਨਾਤੇ ਆਪਦਾ ਫਰਜ਼ ਸਮਝ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮੇਰੇ ਵੀਰ ਜਿਹੜੇ ਨਵੇਂ ਆਏ ਆ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।